ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਸੂਜੀ ਦੀ ਬਰਫੀ ਬਣਾਈਏ। ਸੂਜੀ ਦੀ ਬਰਫੀ ਵਾਸਤੇ ਆਪਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ? ਮੇਨ ਤਿੰਨ ਚੀਜ਼ਾਂ ਤਾਂ ਇਹ ਹੁੰਦੀਆਂ ਹੀ ਆ, ਕਿਉਂਕਿ ਆਪਣੀ ਸੂਜੀ, ਘਿਓ ਤੇ ਮਿੱਠਾ। ਮਿੱਠੇ ਵਿੱਚ ਤੁਸੀਂ ਚੀਨੀ ਵੀ ਲੈ ਸਕਦੇ ਹੋ, ਤੁਸੀਂ ਗੁੜ ਵੀ ਲੈ ਸਕਦੇ ਆ, ਸਿਰਫ ਕਲਰ ਦਾ ਫਰਕ ਪੈਣਾ ਵਾ। ਤੇ ਕੁਛ ਆਪਾਂ ਡਰਾਈ ਫਰੂਟ ਲਏ ਆ ਜੀ, ਇਹ ਮੈਂ ਡਰਾਈ ਰੋਸਟ ਕਰਕੇ ਤੇ ਇਹਨਾਂ ਨੂੰ ਮੈਂ ਬਰੀਕ ਕਰੂੰਗੀ। ਇਹ 'ਚ ਮੈਂ ਨਾਰੀਅਲ ਲਿਆ, ਬਦਾਮ ਲਏ ਆ ਤੇ ਪਿਸਤਾ ਲਿਆ ਵਾ। ਥੋੜ੍ਹੇ ਜਿਹੇ ਮੈਂ ਇਲਾਇਚੀ ਦੇ ਦਾਣੇ ਲੈ ਲਏ ਆ ਤੇ ਇੱਧਰ ਮੈਂ ਕੰਡੈਂਸ ਮਿਲਕ ਲੈ ਲਿਆ। ਤੁਸੀਂ ਕੰਡੈਂਸ ਮਿਲਕ ਵੀ ਲੈ ਸਕਦੇ ਆ, ਤੁਸੀਂ ਸੁੱਕਾ ਦੁੱਧ ਵੀ ਲੈ, ਖੋਆ ਵੀ ਲੈ ਸਕਦੇ ਆ ਤੇ ਤੁਸੀਂ ਜਿਹੜਾ ਆਪਣਾ ਲਿਕੁਇਡ ਦੁੱਧ ਹੁੰਦਾ ਉਹ ਵੀ ਲੈ ਸਕਦੇ ਆ। ਜਿੰਨੀ ਆਪਣੀ ਸੂਜੀ ਆ, ਜੇ ਆਪਣਾ ਇੱਕ ਕੱਪ ਸੂਜੀ ਦਾ ਤੇ ਡੇਢ ਕੱਪ ਦੁੱਧ ਦਾ ਲੈ ਲਿਓ। ਜੇ ਤੁਸੀਂ ਖੋਆ ਲੈਣਾ ਤਾਂ ਜਿੰਨੀ ਸੂਜੀ ਆ ਓਨਾ ਖੋਆ ਲੈ ਲਿਓ। ਤੇ ਜੇ ਤੁਸੀਂ ਕੰਡੈਂਸ ਮਿਲਕ ਲੈਣਾ ਉਹ ਵੀ ਤੁਸੀਂ ਡੇਢ ਕੱਪ ਹੀ ਲੈ ਲਓ ਜਾਂ ਇੱਕ ਲੈ ਲਓ। ਕੰਡੈਂਸ ਮਿਲਕ ਵੀ ਓਨਾ ਕੁ ਪੈਂਦਾ, ਜ਼ਿਆਦਾ ਨਹੀਂ ਪੈਂਦਾ ਗਾ, ਖੋਏ ਕੁ ਜਿੰਨਾ ਹੀ ਪੈਂਦਾ ਵਾ। ਤੇ ਲਓ ਜੀ, ਆਪਾਂ ਤਿਆਰ ਕਰਦੇ ਹਾਂ ਵੀ ਆਪਾਂ ਇਹਨੂੰ ਕਿਵੇਂ ਬਣਾਉਣਾ ਵਾ ਸੂਜੀ ਦੀ ਬਰਫੀ ਨੂੰ। ਤੇ ਥੋੜ੍ਹਾ ਜਿਹਾ ਮੈਂ ਕੇਵੜਾ ਮਿਲਕ, ਕੇਵੜਾ ਬਟਰ ਪਾਉਂਗੀ ਜਦੋਂ ਮੈਂ ਗੁੜ ਨੂੰ ਮੈਲਟ ਕਰੂੰਗੀ। ਲਓ ਜੀ, ਇੱਥੇ ਆਪਾਂ ਹੁਣ ਤਿਆਰ ਕਰਦੇ। ਸਭ ਤੋਂ ਪਹਿਲਾਂ ਤਾਂ ਆਪਾਂ ਸੂਜੀ ਨੂੰ ਰੋਸਟ ਕਰਾਂਗੇ। ਆਪਣੀ ਸੂਜੀ ਆ ਜੀ, ਸਭ ਤੋਂ ਪਹਿਲਾਂ ਮੈਂ ਇਹਨੂੰ ਭਾਰੀ ਤਲੇ ਦੀ ਕੜਾਹੀ ਲੈ ਲਈ ਆ, ਇਹਦੇ 'ਚ ਕੁਝ ਨਹੀਂ ਪਾਉਣਾ ਪਹਿਲਾਂ। ਤੇ ਆਪਾਂ ਇਹਨੂੰ, ਕਿਉਂਕਿ ਪਹਿਲਾਂ ਮੈਂ ਇਹਨੂੰ ਰੋਸਟ ਕਰ ਲਵਾਂ ਤੇ ਫਿਰ ਮੈਂ ਥੋੜ੍ਹਾ ਥੋੜ੍ਹਾ ਘਿਓ ਪਾ ਕੇ, ਤਾਂ ਕਿ ਮੈਂ ਹੁਣ ਘਿਓ ਓਨਾ ਲੈ ਲਿਆ, ਜਿੰਨੀ ਮੇਰੀ ਸੂਜੀ ਸੀਗੀ ਓਨਾ ਹੀ ਮੈਂ ਘਿਓ, ਪਰ ਮੈਂ ਦੇਖਦੀ ਹਾਂ ਕਿ ਕਿੰਨਾ ਇਹਦੇ 'ਚ ਪੌਣੀ ਕੌਲੀ ਪੈਂਦੀ ਆ। ਕੋਸ਼ਿਸ਼ ਇਹੀ ਹੁੰਦੀ ਹੈ ਮੇਰੀ ਕਿ ਮੈਂ ਘਿਓ ਘੱਟ ਤੋਂ ਘੱਟ ਲਾਵਾਂ ਇਹਦੇ ਵਿੱਚ। ਤੇ ਚਲੋ ਜੀ, ਆਪਾਂ ਸੂਜੀ ਨੂੰ ਭੁੰਨ ਕੇ ਦੇਖਦੇ ਹਾਂ ਆਪਣਾ ਘਿਓ ਕਿੰਨਾ ਲੱਗਦਾ। ਤੇ ਜਿੰਨੀ ਸੂਜੀ ਆ ਓਨਾ ਹੀ ਮੈਂ ਗੁੜ ਲੈ ਲਿਆ, ਕਿਉਂਕਿ ਜਿਹੜਾ ਕੰਡੈਂਸ ਮਿਲਕ ਆ, ਗੁੜ ਥੋੜ੍ਹਾ ਜਿਹਾ ਘੱਟ ਹੀ ਲਿਆ ਵਾ, ਕੰਡੈਂਸ ਮਿਲਕ ਵੀ ਮਿੱਠਾ ਹੁੰਦਾ ਵਾ। ਮਿੱਠਾ ਤੁਸੀਂ ਆਪਣੇ ਮੁਤਾਬਕ ਲੈ ਸਕਦੇ ਆ ਜਿੰਨਾ ਤੁਸੀਂ ਘੱਟ ਵੱਧ ਖਾਣਾ ਵਾ। ਪੰਜ ਮਿੰਟ ਲਈ ਮੈਂ ਇਹਨਾਂ ਨੂੰ ਡਰਾਈ ਰੋਸਟ ਕਰੂੰਗੀ ਸੂਜੀ ਨੂੰ, ਤਾਂ ਕਿ ਇਹਦੇ ਵਿੱਚ ਕੋਈ ਨਮੀ ਵਗੈਰਾ ਹੋਵੇ ਜਾਂ ਕੋਈ ਹਮਕ ਵਗੈਰਾ ਹੋਵੇ ਤਾਂ ਉਹ ਨਿਕਲ ਜਾਂਦੀ ਹੈ। ਲਓ ਜੀ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਆਪਣੀ ਸੂਜੀ ਡਰਾਈ ਰੋਸਟ ਹੋ ਗਈ ਤੇ ਆਪਾਂ ਨਾਲ ਦੇ ਨਾਲ ਘਿਓ ਪਾਵਾਂਗੇ। ਲਓ ਜੀ, ਅਸੀਂ ਸੂਜੀ ਨੂੰ ਡਰਾਈ ਰੋਸਟ ਕਰ ਲਿਆ ਪੰਜ ਕੁ ਮਿੰਟ। ਰੰਗ ਨਹੀਂ ਇਹਦਾ ਚੇਂਜ ਹੋਣਾ, ਬਿਲਕੁਲ ਸਿਮ ਤੇ ਰੱਖਣਾ ਵਾ। ਤੇ ਉਧਰੋਂ ਅਸੀਂ ਜਿਹੜਾ ਆਹ ਡਰਾਈ ਫਰੂਟ ਲਿਆ ਸੀ, ਕੋਕੋਨਟ, ਪਿਸਤਾ ਤੇ ਬਦਾਮ ਇਨ ਤੇ ਵਿੱਚ ਇਲਾਇਚੀ, ਮੈਂ ਇਹਨਾਂ ਨੂੰ ਬਰੀਕ ਪੀਸ ਕੇ ਰੱਖ ਲਿਆ, ਗ੍ਰਾਈਂਡ ਕਰ ਲਿਆ, ਤਾਂ ਕਿ ਪਹਿਲਾਂ ਮੈਂ ਰੋਸਟ ਕੀਤੇ ਸੀ ਇਹ ਸਾਰੇ। ਲਓ ਜੀ, ਹੁਣ ਇੱਥੇ ਆਪਾਂ ਨਾਲ ਦੀ ਨਾਲ ਘਿਓ ਪਾਵਾਂਗੇ। ਥੋੜ੍ਹਾ ਥੋੜ੍ਹਾ ਘਿਓ ਪਾ ਕੇ, ਚਮਚਾ ਚਮਚਾ ਘਿਓ ਦਾ ਪਾ ਕੇ ਨਾ, ਤੇ ਆਪਾਂ ਇਹਨੂੰ ਭੁੰਨਦੇ ਹਾਂ ਸੂਜੀ ਨੂੰ। ਸੂਜੀ ਨੂੰ ਤੁਸੀਂ ਕਦੋਂ ਵੀ ਸੂਜੀ ਦਾ ਕੁਛ ਵੀ ਬਣਾਉਣਾ, ਚਾਹੇ ਪ੍ਰਸ਼ਾਦ ਬਣਾਉਣਾ, ਚਾਹੇ ਲੱਡੂ ਬਣਾਉਣੇ ਆ, ਚਾਹੇ ਬਰਫੀ ਬਣਾਉਣੀ ਆ, ਤੇ ਉਹਨੂੰ ਪਹਿਲਾਂ ਡਰਾਈ ਰੋਸਟ ਜ਼ਰੂਰ ਕਰਿਓ। ਡਰਾਈ ਰੋਸਟ ਦੇ ਨਾਲ ਨਾ ਉਹ ਬਹੁਤ ਸੋਹਣੀ ਖਿਲੀ ਖਿਲੀ ਚੀਜ਼ ਬਣ ਜਾਂਦੀ ਹੈ ਸੂਜੀ ਦੀ। ਤਾਂ ਤੁਸੀਂ ਕੋਈ ਵੀ ਆਟਾ, ਚਾਹੇ ਕਣਕ ਦਾ ਹੋਵੇ, ਚਾਹੇ ਸੋਆਬੀਨ ਦਾ ਹੋਵੇ, ਕੋਈ ਵੀ ਹੋਵੇ, ਤਾਂ ਉਹਨੂੰ ਡਰਾਈ ਰੋਸਟ ਇੱਕ ਵਾਰੀ ਜ਼ਰੂਰ ਕਰਨਾ ਚਾਹੀਦਾ, ਤਾਂ ਕਿ ਉਹਦੀ ਜਿਹੜੀ ਨਮੀ ਵਗੈਰਾ ਹੁੰਦੀ ਹੈ ਨਾ ਦੂਰ ਹੋ ਜਾਵੇ ਤੇ ਉਹਦੇ ਚੋਂ ਕਿਸੇ ਵੀ ਤਰ੍ਹਾਂ ਦੀ ਹਮਕ ਵਗੈਰਾ ਨਾ ਆਵੇ। ਜੀ, ਇੱਥੇ ਆਪਾਂ ਸੂਜੀ ਨੂੰ ਘਿਓ ਪਾ ਕੇ, ਇੱਕ ਇੱਕ ਕੌਲੀ ਸੂਜੀ ਦੀ ਸੀ ਤੇ ਪੌਣੀ ਕੌਲੀ ਘਿਓ ਦੀ ਪਾ ਕੇ ਮੈਂ ਸੂਜੀ ਨੂੰ ਭੁੰਨਦੀ ਹਾਂ। ਮੈਂ ਥੋੜ੍ਹਾ ਜਿਹਾ ਘਿਓ ਘੱਟ ਰੱਖੂੰਗੀ, ਕਿਉਂਕਿ ਮਿਲਕ ਮੇਡ ਵੀ ਜਿਹੜਾ ਹੁੰਦਾ ਨਾ ਉਹ ਵੀ ਗਾੜ੍ਹਾ ਹੁੰਦਾ ਵਾ, ਖੋਏ ਵਰਗਾ ਹੀ ਹੁੰਦਾ ਵਾ, ਤੇ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਘਿਓ ਹੁੰਦਾ ਵਾ। ਉਹ 'ਚ ਮਿੱਠਾ ਵੀ ਹੁੰਦਾ ਤੇ ਘਿਓ ਵੀ ਹੁੰਦਾ।
ਇਸੇ ਕਰਕੇ ਮੈਂ ਮਿੱਠੇ ਦਾ ਵੀ ਪੌਣੀ ਕੌਲੀ ਹੋਈ ਲਈ ਆ ਤੇ ਘਿਓ ਦੀ ਵੀ ਪੌਣੀ ਕੌਲੀ ਲਊਂਗੀ। ਜੇ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਲਈਏ, ਤੇ ਇੰਨਾ ਕੁ ਘਿਓ ਪਾ ਕੇ ਆਪਾਂ ਦੇਖਦੇ ਜੇ ਆਪਾਂ ਨੂੰ ਲੋੜ ਪਈ ਤਾਂ ਹੋਰ ਪਾ ਲਾਂਗੇ। ਤੇ ਤੁਹਾਨੂੰ ਸੂਜੀ ਭੁੰਨ ਕੇ ਦਿਖਾਉਂਦੇ ਹਾਂ ਜੀ। ਆਪਣੀ ਸੂਜੀ ਜਦੋਂ ਭੁੱਜ ਗਈ ਤੇ ਫਿਰ ਤੁਹਾਨੂੰ ਦਿਖਾ ਦਿੰਦੇ ਆ ਕਿ ਇੰਨੀ ਕੁ ਆਪਾਂ ਨੂੰ ਸੂਜੀ ਭੁੰਨਣੀ ਚਾਹੀਦੀ ਆ। ਜੇ ਆਪਾਂ ਉਨੀ ਕੁ ਸੂਜੀ ਭੁੰਨਣੀ ਜਿੰਨੀ ਕੁ ਆਪਾਂ ਨੂੰ ਸੂਜੀ ਪ੍ਰਸ਼ਾਦ ਵੇਲੇ ਚਾਹੀਦੀ ਹੁੰਦੀ ਆ। ਤੇ ਇਹਨੂੰ ਸਿਮ ਤੇ ਹੀ ਪਕਾਇਓ ਤਾਂ ਕਿ ਇਹਦਾ ਬਹੁਤਾ ਕਲਰ ਚੇਂਜ ਨਾ ਹੋਵੇ। ਉਹਦਾ ਤਾਂ ਕਲਰ ਆਪਣੇ ਗੁੜ ਦੇ ਨਾਲ ਹੋ ਜਾਏ। ਚੀਨੀ ਦੀ ਵਰਤੋਂ ਇੱਥੇ ਮੈਂ ਨਹੀਂ ਕਰਨੀ ਗੀ, ਇਸ ਕਰਕੇ ਮੈਂ ਕੇਸਰ ਦੀ ਜਗ੍ਹਾ ਇਲਾਇਚੀ ਦੇ ਦਾਣੇ ਕੁੱਟ ਲਏ ਆ ਇਹਦੇ ਵਿੱਚ, ਡਰਾਈ ਫਰੂਟ ਦੇ ਵਿੱਚ। ਲਓ ਜੀ, ਤੁਹਾਨੂੰ ਸੂਜੀ ਭੁੰਨ ਕੇ ਦਿਖਾਉਨੇ ਆ। ਆਪਣੀ ਸੂਜੀ ਭੁੱਜ ਗਈ ਆ ਤੇ ਇੱਥੇ ਆਪਾਂ ਹੁਣ ਇਹਦੇ ਵਿੱਚ ਨਾਰੀਅਲ ਆ, ਬਦਾਮ ਆ ਤੇ ਪਿਸਤਾ ਤੇ ਇਲਾਇਚੀ ਦਾ ਪਾਊਡਰ ਇਹ ਪਾਉਣ ਲੱਗੇ ਆ। ਆਪਾਂ ਇੱਕ ਮਿੰਟ ਲਈ ਇਹਨੂੰ ਭੁੰਨਣਾ ਵਾ ਵਿੱਚ ਇਹਦੇ, ਤਾਂ ਕਿ ਨਾਰੀਅਲ, ਤੁਸੀਂ ਕਦੇ ਵੀ ਸੂਜੀ ਦੀ ਕੋਈ ਵੀ ਚੀਜ਼ ਬਣਾਉਣੀ ਆ ਤਾਂ ਉਹਦੇ ਵਿੱਚ ਨਾਰੀਅਲ ਜ਼ਰੂਰ ਪਾਓ। ਨਾਰੀਅਲ ਦੇ ਨਾਲ ਉਹਦਾ ਟੇਸਟ ਬਹੁਤ ਵਧੀਆ ਬਣਦਾ ਵਾ ਸੂਜੀ ਦਾ। ਵੱਖਰਾ ਘਿਓ ਵਿੱਚ ਭੁੰਨਣ ਦੀ ਲੋੜ ਨਹੀਂ। ਜਦੋਂ ਸੂਜੀ ਆਪਣੀ ਭੁੱਜ ਜਾਂਦੀ ਆ ਤਾਂ ਉਸ ਟਾਈਮ ਪਾ ਕੇ ਇੱਕ ਮਿੰਟ ਲਈ ਇਹਨੂੰ ਇਹਦੇ ਵਿੱਚ ਭੁੰਨ ਦਿਓ, ਤਾਂ ਕਿ ਘਿਓ ਦੇ ਵਿੱਚ ਆਪਣਾ ਸਾਰਾ ਡਰਾਈ ਫਰੂਟ ਭੁੱਜ ਜਾਂਦਾ ਤੇ ਕੋਕੋਨਟ ਦੀ ਚੰਗੀ ਤਰ੍ਹਾਂ ਮਹਿਕ ਆਉਣ ਲੱਗ ਜਾਂਦੀ ਜਦੋਂ ਘਿਓ ਦੇ ਵਿੱਚ ਭੁੱਜਦਾ ਨਾ ਕੋਕੋਨਟ। ਚੰਗੀ ਤਰ੍ਹਾਂ ਮਿਕਸ ਕਰ ਦਿਓ ਤੇ ਇੱਕ ਮਿੰਟ ਲਈ ਭੁੰਨੋ। ਤੁਸੀਂ ਕੋਈ ਵੀ ਪੰਜੀਰੀ, ਪਿੰਨੀਆਂ, ਲੱਡੂ, ਬਰਫੀ ਕੁਛ ਵੀ ਬਣਾਉਣਾ ਹੁੰਦਾ ਤੇ ਭਾਰੀ ਤਲੇ ਦੀ ਕੜਾਹੀ ਜ਼ਰੂਰ ਲਵੋ, ਤਾਂ ਕਿ ਆਪਣੀ ਕੋਈ ਵੀ ਚੀਜ਼ ਸੜੇ ਨਾ। ਲਓ ਜੀ, ਆਪਾਂ ਇੱਥੇ ਗੈਸ ਬੰਦ ਕਰ ਦਿੰਦੇ ਆ। ਜਿੰਨਾ ਕੁ ਆਪਣਾ ਚੁੱਲ੍ਹਾ ਗਰਮ ਆ, ਆਪਾਂ ਓਨੇ ਤੇ ਇਹਨੂੰ ਹਿਲਾਉਣਾ ਵਾ ਬਸ। ਤੇ ਹੁਣ ਆਪਾਂ ਇਹਦੇ ਵਿੱਚ ਕੰਡੈਂਸ ਮਿਲਕ ਪਾਵਾਂਗੇ। ਜੇ ਤੁਹਾਡੇ ਕੋਲ ਦੁੱਧ ਹੈਗਾ ਤਾਂ ਤੁਸੀਂ ਦੁੱਧ ਪਾ ਸਕਦੇ ਆ, ਤੇ ਜੇ ਤੁਹਾਡੇ ਕੋਲ ਕੰਡੈਂਸ ਮਿਲਕ ਆ ਉਹ ਪਾ ਸਕਦੇ ਆ, ਜੇ ਖੋਆ ਹੈਗਾ ਤਾਂ ਖੋਆ ਪਾ ਸਕਦੇ ਆ। ਤੇ ਸਿਰਫ ਮੈਂ ਇਹਨੂੰ ਹਿਲਾਉਣੀ ਹੋਈ ਆ, ਆਪਣੀ ਕੜਾਹੀ ਗਰਮ ਆ। ਕਦੇ ਵੀ ਜਦੋਂ ਆਪਣੀ ਕੋਈ ਚੀਜ਼ ਭੁੱਜ ਜਾਂਦੀ ਆ ਤੇ ਉਹਦੇ ਵਿੱਚ ਕੜਛੀ ਮਾਰਨੋਂ ਨਾ ਹਟੋ, ਤੇ ਕਿਉਂਕਿ ਕੜਾਹੀ ਦੀ ਜਿਹੜੀ ਗਰਮੈਸ਼ ਹੁੰਦੀ ਆ ਉਹਦੇ ਨਾਲ ਵੀ ਕਈ ਵਾਰ ਚੀਜ਼ ਸੜ ਜਾਂਦੀ ਆ। ਤੇ ਜਿਹੜਾ ਤੁਸੀਂ ਆਹ ਖੋਆ ਜਾਂ ਮਿਲਕ ਮੇਡ ਜਾਂ ਦੁੱਧ ਲੈਣਾ ਤੇ ਰੂਮ ਟੈਂਪਰੇਚਰ ਦਾ ਲੈਣਾ, ਨਾ ਤਾਂ ਗਰਮ ਲੈਣਾ ਤੇ ਨਾ ਹੀ ਤੁਸੀਂ ਠੰਡਾ ਫਰਿੱਜ ਚੋਂ ਕੱਢ ਕੇ ਲੈਣਾ। ਤੇ ਇਹਨੂੰ ਸੂਜੀ ਨੂੰ ਵੀ ਆਪਾਂ ਥੋੜ੍ਹਾ ਜਿਹਾ ਠੰਡਾ ਕਰਾਂਗੇ, ਫਿਰ ਪਾਵਾਂਗੇ ਇਹਦੇ ਵਿੱਚ। ਵੀਹ ਕੁ ਪਰਸੈਂਟ ਨੂੰ ਠੰਡਾ ਕਰਕੇ ਫਿਰ ਇਹਦੇ ਵਿੱਚ ਮੈਂ ਮਿਲਕ ਮੇਡ ਪਾਉਣੀ ਆ। ਜੀ ਆਹ ਮੇਰਾ ਘਰ ਦਾ ਬਣਿਆ ਹੋਇਆ ਮਿਲਕ ਮੇਡ ਆ, ਕੰਡੈਂਸ ਮਿਲਕ ਵੀ ਇਹਨੂੰ ਕਹਿ ਦਿੰਦੇ ਆ। ਇਹਦੀ ਮੇਰੀ ਰੈਸਪੀ ਪਹਿਲਾਂ ਪਾਈ ਹੋਈ ਆ, ਤੁਸੀਂ Navi purani sanjh ਦੀ ਵੀਡੀਓ ਤੇ ਜਾ ਕੇ ਦੇਖ ਸਕਦੇ ਆ ਕੰਡੈਂਸ ਮਿਲਕ ਘਰੇ ਮੈਂ ਕਿਵੇਂ ਬਣਾਇਆ ਜਾਂਦਾ। ਇਹ ਮੈਂ ਇਹਦੇ ਵਿੱਚ ਪਾਉਣ ਲੱਗੀ। ਇੱਕ ਮਿੰਟ ਹਿਲਾਈ ਜਾਣਾ, ਤਾਂ ਕਿ ਆਪਣੀ ਕੜਾਹੀ ਵੀ ਗਰਮ ਆ ਤੇ ਥੱਲਿਓਂ ਗੈਸ ਵੀ ਗਰਮ ਆ, ਕੋਈ ਵੀ ਚੀਜ਼ ਆਪਣੀ ਥੱਲੇ ਨਾ ਲੱਗ ਜਾਵੇ। ਲਓ ਜੀ, ਇਹਨੇ ਦੁੱਧ ਪੀਣਾ, ਕੰਡੈਂਸ ਮਿਲਕ ਨੂੰ ਪੀਣਾ ਸ਼ੁਰੂ ਕਰ ਦਿੱਤਾ, ਗਾੜ੍ਹਾ ਹੋ ਗਿਆ। ਇਹ ਬਾਕੀ ਦਾ ਵੀ ਜਿੰਨਾ ਕੁ ਹੈਗਾ ਇਹਦੇ ਵਿੱਚ ਇਹ ਮੈਂ ਚੰਗੀ ਤਰ੍ਹਾਂ ਪਲੇਨ ਕਰ ਲਾਂ। ਤਾਂ ਘਰ ਹੀ ਬਣਾ ਕੇ ਰੱਖ ਲੈਣੀ ਜਦੋਂ ਕੋਈ ਰੈਸਪੀ ਵਗੈਰਾ ਦੇ ਵਿੱਚ ਪਾਉਣਾ ਹੁੰਦਾ ਕਿਸੇ ਵੀ ਚੀਜ਼ ਦੇ ਵਿੱਚ, ਤੇ ਡੱਬਾ ਬੰਦ ਮੈਂ ਨਹੀਂ ਲੈ ਕੇ ਆਉਂਦੀ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਵੀ ਹਰ ਚੀਜ਼ ਨੂੰ ਘਰੇ ਬਣਾਉਣ ਦੀ। ਲਓ ਜੀ, ਇਹਨੂੰ ਮਟੀਰੀਅਲ ਨੂੰ ਪਾਸੇ ਕਰ ਦੇਣਾ, ਚੰਗੀ ਤਰ੍ਹਾਂ ਸੋਕ ਲਵੇ ਸੂਜੀ ਇਹਨੂੰ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ।
ਬਣ ਗਿਆ ਜੀ। ਗੁੜ ਦੀ ਚਾਸਣੀ ਬਣਾਉਣੀ ਆ। ਇੱਥੇ ਫਰਾਈ ਪੈਨ ਰੱਖ ਲੈਂਦੇ ਆ। ਲਓ ਜੀ, ਸੂਜੀ ਨੂੰ ਭੁੰਨ ਕੇ ਕੰਡੈਂਸ ਮਿਲਕ ਪਾ ਕੇ ਤੇ ਉਹਨੂੰ ਪਾਸੇ ਕਰਤਾ, ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਿਓ। ਇੱਕ ਦੋ ਵਾਰੀ ਕੜਛੀ ਮਾਰਦੇ ਰਹੋ। ਤੇ ਇੱਧਰ ਆਪਾਂ ਲੈ ਲਿਆ ਜੀ ਗੁੜ। ਜਿੰਨਾ ਆਪਾਂ ਗੁੜ ਲੈਣਾ, ਉਹਦਾ ਅੱਧਾ ਪਾਣੀ ਲੈਣਾ ਵਾ। ਜਿਵੇਂ ਆਪਾਂ ਚੀਨੀ ਦੀ ਚਾਸਣੀ ਬਣਾਉਣੀ ਨੇ, ਉਵੇਂ ਆਪਾਂ ਗੁੜ ਦੀ ਚਾਸਣੀ ਬਣਾਉਣੀ ਹੈ। ਜੀ ਮੈਂ ਇਹਦੇ 'ਚ ਗੁੜ ਪਾ ਲਿਆ, ਗੈਸ ਨੂੰ ਔਨ ਕਰ ਦਿੰਦੇ ਆ ਤੇ ਆਹ ਆਪਾਂ ਪਾਣੀ ਲੈ ਲਿਆ ਜੀ ਅੱਧੀ ਕੌਲੀ, ਇਹਨੂੰ ਮੈਲਟ ਹੋਣ ਵਾਸਤੇ। ਗੁੜ ਨੂੰ ਆਪਾਂ ਇਹਦੇ ਵਿੱਚ ਮੈਲਟ ਕਰਦੇ ਹਾਂ। ਗੁੜ ਨੂੰ ਚਾਹੇ ਕੱਦੂਕਸ ਕਰਕੇ ਪਾ ਲਿਓ, ਚਾਹੇ ਥੋੜ੍ਹਾ ਜਿਹਾ ਕੁੱਟ ਕੇ ਪਾ ਲਿਓ, ਤਾਂ ਕਿ ਉਹਦੀਆਂ ਡਲੀਆਂ ਛੇਤੀ ਪਿਸ ਜਾਣ। ਤੁਸੀਂ ਜੇ ਤੁਸੀਂ ਗੁੜ ਥੋੜ੍ਹਾ ਪਾਉਣਾ, ਤੁਸੀਂ ਲੱਡੂ ਵਗੈਰਾ ਵੱਟਣੇ ਆ, ਤੇ ਲੱਡੂਆਂ ਨੂੰ ਥੋੜ੍ਹਾ ਜਿਹਾ ਨਾ ਆਪਾਂ ਨਰਮ ਜਿਹਾ ਰੱਖਣਾ ਹੁੰਦਾ ਵਾ, ਤੇ ਆਪਾਂ ਕੋਈ ਚਾਸਨੀ ਵਗੈਰਾ ਨਾ ਬਣਾਈਏ। ਤੇ ਜੇ ਤੁਸੀਂ ਬਰਫੀ ਬਣਾਉਣੀ ਹੈ ਤਾਂ ਕਿ ਉਹ ਜੰਮ ਜਾਵੇ, ਤੇ ਫਿਰ ਉਹਨੂੰ ਇੱਕ ਤਾਰ ਦੀ ਚਾਸਨੀ ਬਣਾ ਲਿਓ। ਇਹ ਤੁਸੀਂ ਦੋਨੇ ਤਰ੍ਹਾਂ ਦੀ ਬਣਾ ਸਕਦੇ ਆ, ਗੁੜ ਲੱਡੂ ਵੀ ਬਣਾ ਸਕਦੇ ਆ ਤੇ ਬਰਫੀ ਵੀ ਬਣਾ ਸਕਦੇ ਆ, ਸਿਰਫ ਵਿੱਚ ਚਾਸਨੀ ਦਾ ਹੀ ਫਰਕ ਹੁੰਦਾ ਵਾ। ਮੈਂ ਗੈਸ ਨੂੰ ਇੱਕ ਮਿੰਟ ਬੰਦ ਕਰਦੀ ਹਾਂ ਤਾਂ ਕਿ ਮੈਂ ਗੁੜ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂ ਵਿੱਚ ਪਹਿਲਾਂ। ਤੁਹਾਨੂੰ ਦਿਖਾਉਂਦੇ ਹਾਂ ਜੀ ਇੱਕ ਮਿੰਟ। ਲਓ ਜੀ, ਆਪਣੇ ਗੁੜ ਦੀ ਚਾਸਨੀ ਬਣ ਕੇ ਹੋ ਗਈ ਆ ਤਿਆਰ, ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਪੁਣ ਕੇ ਇਹਦੇ ਵਿੱਚ ਪਾ ਦੇਣੀ ਆ। ਔਰ ਮੁੜ ਕੇ ਕੜਾਹੀ ਨੂੰ ਫੇਰ ਇੱਥੇ ਲਿਆਓ। ਜਿਹੜੀ ਆ ਗੁੜ ਵਾਲੀ ਚਾਸਨੀ ਆ, ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਨੀ ਆ। ਇਦਾਂ ਦੀ ਚਿਪਚਿਪੀ ਜੀ ਬਸ ਥੋੜੀ ਜਿਹੀ ਤਾਰ ਬਣਦੀ ਹੋਵੇ, ਬਹੁਤੀ ਤਾਰ ਨਾ ਬਣਦੀ ਹੋਵੇ, ਚਿਪਚਿਪੀ ਜੀ ਹੋਵੇ ਬਸ। ਇਹਨੂੰ ਆਪਾਂ ਪੁਣ ਕੇ ਪਾਵਾਂਗੇ, ਕਿਉਂਕਿ ਗੁੜ ਦੇ ਵਿੱਚ ਕਈ ਵਾਰੀ ਨਾ ਕੋਈ ਫੂਸ ਵਗੈਰਾ ਹੁੰਦਾ ਵਾ, ਤੇ ਹਮੇਸ਼ਾ ਗੁੜ ਨੂੰ ਪੁਣ ਕੇ ਹੀ ਪਾਇਓ। ਇਹਨੂੰ ਆਪਾਂ ਜੀ ਕਰ ਦਈਏ ਮਿਕਸ। ਹੁਣ ਆਪਾਂ ਇੱਥੇ ਮਾੜੀ ਜਿਹੀ ਗੈਸ ਚਲਾ ਲੈਣੀ, ਪਹਿਲਾਂ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਈਏ, ਗੈਸ ਆਪਾਂ ਬਾਅਦ ਚ ਚਲਾਵਾਂਗੇ, ਤਾਂ ਕਿ ਆਪਣੀਆਂ ਚੰਗੀ ਤਰ੍ਹਾਂ ਮਿਕਸ ਹੋ ਜਾਏ, ਕੋਈ ਡਲੀ ਵਗੈਰਾ ਨਾ ਵੱਜ ਜਾਵੇ। ਤੇ ਇਸ ਜਗ੍ਹਾ ਤੇ ਮੈਂ ਇਹਦੇ ਵਿੱਚ ਥੋੜਾ ਜਿਹਾ ਕੇਵੜੇ ਦਾ ਵਾਟਰ ਪਾ ਦੇਣਾ। ਤੁਸੀਂ ਰੋਜ਼ ਵਾਟਰ ਵੀ ਪਾ ਸਕਦੇ ਆ ਤੇ ਕੇਵੜੇ ਦਾ ਵਾਟਰ ਵੀ ਪਾ ਸਕਦੇ ਆ। ਮੈਂ ਇੱਕ ਚਮਚਾ ਇਹਦੇ ਵਿੱਚ ਕੇਵੜਾ ਵਾਟਰ ਪਾਉਣ ਲੱਗੀ। ਜਿੱਥੇ ਆਪਾਂ ਗੈਸ ਕਰਦੇ ਆ ਔਨ ਤੇ ਦਿਖਾਉਂਦੇ ਆ ਜੀ ਤੁਹਾਨੂੰ ਆਪਣਾ ਕਿੱਦਾਂ ਦਾ ਟੈਕਸਚਰ ਬਣਿਆ। ਇਹਨੂੰ ਦੋ ਮਿੰਟ ਸੇਕ ਲਵਾਉਣਾ ਪੈਣਾ ਇੱਥੇ, ਕਿਉਂਕਿ ਆਪਾਂ ਬਣਾਉਣੀ ਹੈ ਬਰਫੀ। ਥੋੜਾ ਜਿਹਾ ਹਜੇ ਪਤਲਾ ਵਾ ਤੇ ਆਪਾਂ ਨੂੰ ਥੋੜਾ ਜਿਹਾ ਹੋਰ ਗਾੜਾ ਕਰਨਾ ਹੈ। ਬਿਲਕੁਲ ਜਿੱਦਾਂ ਆਪਣਾ ਆਟਾ ਹੋ ਇਕੱਠਾ ਹੋ ਜਾਂਦਾ ਹੁੰਦਾ ਨਾ, ਇਸ ਤਰੀਕੇ ਨਾਲ ਆਪਾਂ ਇਹਨੂੰ ਇਕੱਠਾ ਕਰਨਾ। ਹਜੇ ਆਪਣਾ ਥੋੜਾ ਜਿਹਾ ਪਤਲਾ ਵਾ ਇਹ, ਇਹਨੂੰ ਦੋ ਕੁ ਮਿੰਟ ਲੱਗ ਜਾਣਗੇ। ਇਹ ਦੋ ਮਿੰਟ ਆਪਾਂ ਲਾਉਨੇ ਆ ਤੇ ਫਿਰ ਤੁਹਾਨੂੰ ਦਿਖਾਉਨੇ ਆ। ਦੋ ਮਿੰਟ ਅਸੀਂ ਗੁੜ ਪਾ ਕੇ ਇਹਦੇ ਵਿੱਚ, ਤੁਸੀਂ ਦੇਖੋ ਜੀ ਇਹਦਾ ਟੈਕਸਚਰ ਇਦਾਂ ਦਾ ਹੋਣਾ ਚਾਹੀਦਾ। ਹੁਣ ਆਪਾਂ ਇਹਦੀ ਬਰਫੀ ਬਣਾਉਣੀ ਆ। ਇਹਨੂੰ ਜੰਮਣ ਵਾਸਤੇ ਰੱਖਣਾ ਵਾ, ਇਹਨੂੰ ਠੰਡਾ ਹੋ ਕੇ ਜੰਮ ਜਾਣਾ। ਲਓ ਜੀ, ਇੱਥੇ ਆਪਾਂ ਪੇਪਰ ਦੇ ਉੱਤੇ ਰੱਖਦੇ ਹਾਂ ਇਹਨੂੰ, ਮਟੀਰੀਅਲ ਨੂੰ। ਇਹਨੂੰ ਦੋ ਤਿੰਨ ਘੰਟੇ ਜੰਮਣ ਨੂੰ ਲੱਗ ਜਾਣੇ ਆ। ਦੇਖੋ, ਆਪਣੀ ਕੜਛੀ ਦੇ ਨਾਲ ਬਿਲਕੁਲ ਨਹੀਂ ਲੱਗ ਰਿਹਾ ਹੈ ਇਹ। ਜਦੋਂ ਆਪਾਂ ਇਹਦੇ ਤੇ ਪਾਉਨੇ ਆ, ਇਦਾਂ ਹੋਣਾ ਚਾਹੀਦਾ ਵੀ ਆਪਣੀ ਕੜਛੀ ਦੇ ਨਾਲ ਬਿਲਕੁਲ ਨਹੀਂ ਰਹਿਣਾ ਚਾਹੀਦਾ, ਆਪਣੇ ਆਪ ਡਿੱਗਣਾ ਚਾਹੀਦਾ। ਇਹਦੀ ਸਹੀ ਬਣਨ ਦੀ ਨਿਸ਼ਾਨੀ ਆ। ਲਓ ਜੀ, ਤੁਹਾਨੂੰ ਬਰਫੀ ਬਣਾ ਕੇ ਦਿਖਾਉਨੇ ਆ। ਤੇ ਅਸੀਂ ਇਹਨੂੰ ਮਟੀਰੀਅਲ ਨੂੰ ਸਾਰੇ ਨੂੰ ਰੱਖ ਕੇ ਤੇ ਦੋ ਘੰਟਿਆਂ ਬਾਅਦ ਜਦੋਂ ਜੰਮ ਜਾਊਗਾ ਤੇ ਫਿਰ ਆਪਾਂ ਬਰਫੀ ਦੇ ਪੀਸ ਕੱਟਾਂਗੇ।
ਲਓ ਜੀ, ਆਪਾਂ ਬਰਫੀ ਰੱਖ ਦਿੱਤੀ ਹੈ ਜੀ ਪੇਪਰ ਦੇ ਉੱਤੇ ਤੇ ਹੁਣ ਇਹਨੂੰ ਠੰਡੀ ਹੋਣ ਦਿੰਦੇ ਆ ਤੇ ਉਸ ਤੋਂ ਬਾਅਦ ਆਪਾਂ ਕੱਟਾਂਗੇ ਜੀ। ਆਹ ਆਪਾਂ ਸਾਰਾ ਜਿਹੜਾ ਨਾ ਡਰਾਈ ਫਰੂਟ ਆਪਾਂ ਪੀਸ ਕੇ ਪਾਇਆ, ਇਹ ਸਾਰਾ ਉਹ ਆ ਜੀ। ਇਹ ਆਪਾਂ ਗੁੜ ਦੀ ਬਣਾਈ ਆ, ਇਸ ਕਰਕੇ ਇਹਦਾ ਕਲਰ ਥੋੜਾ ਜਿਹਾ ਡਾਰਕ ਆ ਰਿਹਾ। ਲਓ ਜੀ, ਹੁਣ ਦੋ ਘੰਟੇ ਆਪਾਂ ਵੇਟ ਕਰਦੇ ਆ ਤੇ ਫਿਰ ਆਪਾਂ ਕੱਟਦੇ ਆ ਇਹਨੂੰ। ਲਓ ਜੀ, ਆਪਣੀ ਸੂਜੀ ਦੀ ਬਰਫੀ ਬਣ ਕੇ ਹੋ ਗਈ ਆ ਤਿਆਰ। ਗੁੜ ਪਾ ਕੇ ਬਣਾਈ ਆ ਆਪਾਂ ਤੇ ਬਹੁਤ ਹੀ ਸੋਹਣੀ ਬਣੀ ਤੇ ਬਹੁਤ ਹੀ ਵਧੀਆ ਟੈਕਸਚਰ ਬਣਿਆ ਇਹਦਾ। ਦੇਖਿਓ ਕਿੰਨਾ ਸੋਹਣਾ ਕਲਰ ਆਇਆ। ਆਪਾਂ ਗੁੜ ਪਾ ਕੇ ਬਣਾਈ ਆ ਇਹ ਸੂਜੀ ਦੀ ਬਰਫੀ ਤੇ ਬਹੁਤ ਹੀ ਹੈਲਦੀ ਆ। ਤੁਸੀਂ ਵੀ ਘਰ ਵਿੱਚ ਇਹ ਸੂਜੀ ਦੀ ਬਰਫੀ ਜ਼ਰੂਰ ਬਣਾ ਕੇ ਦੇਖਿਓ ਤੇ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡੀ ਸੂਜੀ ਦੀ ਬਰਫੀ ਕਿੱਦਾਂ ਦੀ ਬਣੀ। ਗੁੜ ਪਾ ਕੇ ਬਣਾਇਓ, ਵਰਤਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।